ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਆਂ ਵੀਡੀਓ ਦੀ ਸ਼ੁਰੂਆਤ ਫਿਰ। ਤੇ ਕੰਮ ਚੱਲ ਪਿਆ ਅੱਜ ਵਾਢੀ ਦਾ ਫਿਰ। ਤੇ ਆਹ ਘੇਰੇ 'ਚ ਪਰਲੇ ਸਾਈਡ ਪਾਣੀ ਕੱਸੀ ਦਾ ਟੁੱਟਿਆ ਹੋਇਆ ਵਾ, ਤੇ ਅੱਜ ਫੇਰ ਵਾਰੀ ਰਾਤ ਦੀ ਹੈਗੀ ਆ ਗਾਂਹ ਵਾਲੇ ਖੇਤਾਂ ਦੀ। ਤੇ ਬਾਕੀ ਦੇਖੋ ਕਿਵੇਂ ਚੱਲਦਾ ਕੰਮ। ਇਧਰੋਂ ਠੀਕ ਆ, ਇਧਰੋਂ ਮਿੱਟੀ ਭੁਰਦੀ ਆ ਪੂਰੀ। ਤੇ ਜੌਂਡੀਅਰ ਚੱਲਦਾ ਵਾ ਮਸ਼ੀਨ ਤੇ। ਰੂਟਾਵੇਟਰ ਨਾਲ ਗੇੜੇ ਲਾਤੇ ਆ ਤੇ ਟਰੈਕਟਰ ਹੋ ਗਿਆ ਵਿਹਲਾ ਤੇ ਟਰਾਲੀ ਲਿਆਉਣੇ ਪਾ ਕੇ। ਤੇ ਬੱਦਲ ਪੂਰਾ ਬਣਿਆ ਹੋਇਆ, ਜਾਣੀ ਵੈਸੇ ਮੌਸਮ ਠੰਡਾ ਪੂਰਾ ਅੱਜ। ਤੇ ਉਧਰ ਗੇੜਾ ਲਾ ਕੇ ਲੈ ਗਏ ਸੀ ਤੇ ਉਧਰ ਹੁਣ ਕੁਤਰਦੇ ਆਉਣਗੇ ਜਿਹੜੇ ਥੱਬੀਆਂ ਜੀਆਂ ਵਾ। ਤੇ ਬਾਕੀ ਦੇਖੋ ਕੰਮ ਆਪਣਾ ਚੱਲ ਜਾਣਾ ਚਾਹੀਦਾ ਵਧੀਆ। ਤੇ ਮੱਕੀ ਦੀ ਹਾਈਟ ਪੂਰੀ ਆ, ਵਿੱਚੋਂ ਦੇਖ ਸਕਦੇ ਆ ਝਿਰੀ ਮਾਰੀ ਹੈ ਜਿਹੜੀ, ਤੇ ਪੂਰੀ ਟੌਪ ਦੀ ਆ ਮੱਕੀ। ਇਹ ਹੈਗੀ ਆਪਣੀ ਐਕਸ ਬਾਨਵੇਂ ਤੇ ਹੋ ਗਏ ਦੋ ਤਿੰਨ ਸਾਲ ਤਿੰਨ ਸਾਲ ਆਪਾਂ ਨੂੰ ਲਾਉਂਦੇ ਨੂੰ ਲਗਾਤਾਰ ਇਹ, ਜਿਵੇਂ ਵੀ ਠੀਕ ਆ ਇਹ ਵੈਰਾਈਟੀ। ਤੇ ਅਗੇਤੀਆਂ 'ਚ ਆਪਾਂ ਦੂਜੀ ਲਾਉਂਦੇ ਇਹਨਾਂ ਦੀ ਛੱਤੀ ਪੰਜ ਸੋਲਾਂ, ਤੇ ਉਹਦਾ ਪੰਤਾਲੀ ਕੁਆਂਟਲ ਝਾੜ ਹੋਇਆ ਤੇ ਪਿਛਲੀ ਵਾਰੀ ਛਪੰਜਾ ਕੁਆਂਟਲ ਹੋਇਆ ਸੀ ਉਹਦਾ, ਜਾਣੀ ਦਸ ਕੁਆਂਟਲ ਦਾ ਗਿਆਰਾਂ ਦਾ ਫਰਕ ਪਾ ਗਈ ਉਹ। ਤੇ ਪਰ ਫਿਰ ਵੀ ਪੈਸਿਆਂ 'ਚ ਵੱਧ ਹੋ ਗਈ ਸੀਗੀ ਕਿਉਂਕਿ ਰੇਟ ਵਧੀਆ ਸੀਗਾ। ਤੇ ਕਣੀ ਕੋਈ ਕੋਈ ਡਿੱਗਣ 'ਚ ਲੱਗ ਗਈ ਆ, ਲੰਡਾ ਜਿਹਾ ਮੀਂਹ ਆ, ਪਰ ਬੱਦਲ ਓਨਾ ਹੈ ਨਹੀਂਗਾ ਮੀਂਹ ਵਾਲਾ। ਤੇ ਬਾਕੀ ਟਰੈਕਟਰ ਮੋੜ ਲਿਆ ਉਧਰੋਂ ਤੇ ਥੱਬੇ ਲਾਉਂਦੇ ਆਉਂਦੇ ਤੇ ਉਦੋਂ ਬਾਅਦ ਫਿਰ ਚੱਲੂਗਾ ਕੰਮ। ਟਰੈਕਟਰ ਦਾ ਜਾਣੀ ਸਿੱਧਾ ਹੀ ਆ, ਝਿਰੀ ਮਾਰਨੀ ਹੁੰਦੀ ਆ ਘੇਰਾ ਔਖੀ ਕੰਮ, ਜੇ ਜਦੋਂ ਚੱਲ ਪਿਆ ਤੇ ਘੇਰਾ ਸਿੱਧਾ ਹੋ ਗਿਆ ਫਿਰ ਟਰੈਕਟਰ ਬਰਾਬਰ ਜਦੋਂ ਤੁਰਨ ਲੱਗੇ ਤੇ ਉਦੋਂ ਕੰਮ ਖਿੱਚਿਆ ਜਾਣਾ ਵਾ। ਤੇ ਰੂਟਾਵੇਟਰ ਨਾਲ ਖਾਲਾਂ ਖੂਲਾਂ ਢਾਤੀਆਂ ਆਪਾਂ ਤੇ ਸੈੱਟ ਆ ਕੰਮ। ਰੂਟਾਵੇਟਰ ਜਾਣੀ ਛੇ ਫੁੱਟਾ ਸਾਢੇ ਛੇ ਫੁੱਟਾ ਜਿਹੜਾ ਆਪਣਾ, ਤੇ ਉਹ ਵਧੀਆ ਖਾਲਾਂ ਤੇ ਫਿਰ ਜਾਂਦਾ, ਟਾਂਡੇ ਭਾਂਦਾ ਨਹੀਂਗਾ ਮਤਲਬ।
ਘੇਰਾ ਆ ਗਿਆ ਨੇੜੇ ਹੀ। ਤੇ ਦੇਖੋ ਥੱਬੇ 'ਚ ਪੈਂਦੇ ਆ ਕਿ ਨਹੀਂ। ਬਾਰਾਂ ਫੁੱਟੀ ਟਰਾਲੀ ਆ ਇਹ, ਤੇ ਮੈਨੂੰ ਲੱਗਦਾ ਇੱਕ ਦੋ ਥੱਬੇ ਸ਼ਾਇਦ ਵੱਜ ਨਾ ਜਾਣ, ਬਾਕੀ ਦੇਖਦੇ ਆ। ਮੀਂਹ ਜਿਹਾ ਆ ਗਿਆ ਸੀ ਕਿ ਨਾ ਫੇਰ, ਤੇ ਮੱਛਰ ਮੀਂਹ ਜਿਹਾ ਸੀਗਾ ਤੇ ਹਟ ਗਿਆ, ਤੇ ਹਵਾ ਚੱਲ ਪਈ ਆ, ਤੇ ਬਾਕੀ ਦੂਰ ਹੋ ਗਿਆ ਬੱਦਲ ਜਿਹਾ। ਇੱਧਰ ਪਹਿਲਾਂ ਲੱਗਦਾ ਸੀ ਆਪਣੇ ਜਗਰਾਉਂ ਵਾਲੀ ਸਾਈਡ, ਇੱਧਰ ਪੂਨੇ ਵਾਲੀ ਸਾਈਡ, ਤੇ ਇੱਧਰਲੀ ਸਾਈਡ ਆ ਗਿਆ ਲੁਧਿਆਣਾ, ਤੇ ਜਾਣੀ ਰੈਕੋਰਡ ਵਾਲੀ ਸਾਈਡ ਨਿਗਾਹ ਜੀ ਮਾਰਦਾ ਸੀਗਾ ਬੱਦਲ। ਤੇ ਬਾਕੀ ਦੇਖੋ ਕਿਵੇਂ ਲੰਘਦਾ ਦਿਨ ਅੱਜ ਵਾਲਾ। ਸੈੱਟ ਆ। ਟਰਾਲੀ ਹੋ ਗਈ ਆ ਫੁੱਲ ਪੂਰੀ, ਤੁੰਨੀ ਗਈ ਐਨ। ਬਾਰਾਂ ਫੁੱਟੀ ਫਿਰ ਘੇਰਾ ਸਾਰਾ ਪਾ ਲਿਆਈ ਜਾਣੀ। ਹੁਣ ਧੱਕਾ ਕਰ ਰਹੇ ਆ ਟਰਾਲੀ ਨਾਲ, ਤੇ ਇਹ ਤਾਂ ਕੱਢਦੇ ਸੀ, ਪਰ ਮੈਂ ਹੀ ਕਹਿ ਤਾ, ਮੈਂ ਕਿਹਾ ਕੁਛ ਨਹੀਂ ਹੁੰਦਾ ਹੁਣ ਇੱਕ ਤਾਂ ਤੇ ਕੰਮ ਜਿਹਾ ਖਿੱਚਿਆ ਜਾਊ, ਬਦਲੀ ਸ਼ਦਲੀ ਕਰਦਿਆਂ ਨੂੰ ਟਾਈਮ ਖਰਾਬ ਹੁੰਦਾ ਵਾ। ਤੇ ਟਰਾਲੀ ਖਿੱਚ ਕੇ ਕੀਤੀ ਆ ਥੱਲੇ ਟੋਜਨ ਪਾ ਕੇ, ਤੇ ਥੱਲੇ ਵੈਸੇ ਪੱਕਾ ਹੀ ਆ ਉਹ ਗਰਕਣ ਜੀ। ਮੀਂਹ ਜਾਣੀ ਇੱਧਰ ਸ਼ਰਾਟਾ ਵੱਧ ਸੀਗਾ, ਤੇ ਉਧਰਲੇ ਖੇਤ ਬਾਹਰ ਜਿੱਥੇ ਪਾਉਣੇ ਆ ਚਾਰ, ਉੱਥੋਂ ਹੈ ਨਹੀਂਗਾ ਮੀਂਹ। ਕੱਲ੍ਹ ਵਾਂਗੂ ਜਾਣੀ ਇੱਧਰ ਇੱਧਰ ਹੈਗਾ ਸੂਏ ਤੋਂ। ਤੇ ਬਾਕੀ ਪਹਿਲੀ ਟਰਾਲੀ ਲੱਗਿਆ ਲਾਉਣ, ਕੰਮ ਅਲਝ ਗਿਆ ਸੀਗਾ, ਤੇ ਰੋਟੀ ਖਾ ਕੇ ਹੁਣ ਕੱਢੀ ਆ ਟਰਾਲੀ। ਟਰਾਲੀ ਭਰੀ ਹੋਈ ਸੀਗੀ, ਬਸ ਲਾਲਚ ਜਿਹਾ ਕਰਕੇ ਗੇੜੇ ਦਾ, ਤੇ ਹੁਣ ਤਿੰਨ ਪਾ ਕੇ ਕੱਢੀ ਆ ਮਤਲਬ। ਤੇ ਬਾਕੀ ਠੀਕ ਆ ਖੇਤ ਆਪਣਾ, ਤੇ ਚੱਲ ਜੂਗਾ ਕੰਮ। ਤੇ ਉਧਰਲਾ ਦੇਖਾਂਗੇ ਜਦੋਂ ਵਾਰੀ ਆਈ ਉਧਰਲੇ ਖੇਤ ਦੀ, ਧੁੱਪ ਵਾਲੀ ਮੋਟਰ ਦੀ, ਉੱਥੇ ਗਏ ਹੋਏ ਆ ਡੰਡੇ ਜੇ ਵੱਢਣ। ਤੇ ਬਾਕੀ ਚਲੋ ਚਲਾਉਂਦੇ ਆ ਕੰਮ ਫੇਰ ਹੁਣ। ਬਹੁਤ ਆ, ਬਸ ਬਹੁਤ ਆ। ਪਹਿਲਾਂ ਮੈਨੂੰ ਵਹਿਮ ਹੁੰਦਾ ਸੀਗਾ ਵੀ ਸਾਡੇ ਵਾਲਾ ਟਰੈਕਟਰ ਹੀ ਥੋੜ੍ਹਾ ਜਿਹਾ ਲੋਡ ਜ਼ਿਆਦਾ ਲੈਂਦਾ ਖਨੀ ਮੱਕੀ ਤੇ ਆਲੂ ਵਾਲੀ ਤੇ ਵੀ, ਤੇ ਪਰ ਇਹ ਮੱਕੀ ਆਪਣੀ ਹੈਗੀ ਆ ਕਣਕ ਵਾਲੇ ਖੇਤ 'ਚ, ਤੇ ਜੌਂਡੀਅਰ ਟਰੈਕਟਰ ਜਾਣੀ ਤਰਵੰਜਾ ਦਸ ਦੱਸਦਾ ਵਾ ਪੂਰਾ ਵੀ ਕਿਵੇਂ ਆ ਲੋਡ ਮਸ਼ੀਨ ਤੇ, ਤੇ ਲੰਬ ਮਾਰਦਾ ਜਾਣੀ ਪੂਰੀ। ਤੇ ਐਂ ਨੀਗਾ ਵੀ ਭੱਜ ਕੇ ਗੇਅਰ ਪਾ ਕੇ ਟਰੈਕਟਰ ਨਿਕਲ ਜਾਊਗਾ ਖੇਤ ਚੋਂ। ਤੇ ਪਨਾਲਾ ਜਿਹਾ ਫੁੱਲ ਭਰਿਆ ਆਉਂਦਾ ਜਾਣੀ ਪੂਰਾ, ਤੇ ਊਂ ਪ੍ਰੈਸ਼ਰ ਪੂਰਾ ਵਾ ਮਸ਼ੀਨ ਦਾ, ਮਾਰਦੀ ਆ ਦੂਰ ਤੱਕ। ਤੇ ਕੰਮ ਚੱਲਣ ਦਾ ਹੀ ਹੁੰਦਾ ਕੇਰਾਂ, ਤੇ ਕੰਮ ਹੁਣ ਰੁੜ ਜੇ ਪਿਆ ਕੇਰਾਂ। ਤੇ ਬਾਕੀ ਦੇਖੋ ਖਤਰੇ ਦੀ ਘੰਟੀ ਤੋਂ ਥੋੜ੍ਹਾ ਜਿਹਾ ਘਟ ਗਿਆ ਲੱਗਦਾ ਕੰਮ ਜਾਣੀ। ਪਹਿਲਾਂ ਬੱਦਲ ਜਿਹਾ ਜ਼ਿਆਦਾ ਨੀਵਾਂ ਸੀ, ਹੁਣ ਉੱਚਾ ਜਿਹਾ ਹੋ ਗਿਆ। ਦੱਸਦਾ ਹੁਣ ਪੂਰਾ।
ਜਾ ਤੋਰ ਲਾ ਕੋਈ ਮਾਰਾ ਪੈ ਜਾਣੇ ਵਿੱਚ। ਬਾਕੀ ਟਰੈਕਟਰ ਪੂਰਾ ਲੋਡ ਲੈ ਕੇ ਚੱਲਦਾ ਮਸ਼ੀਨ ਵਾਲਾ, ਤੇ ਯਾਨੀ ਪਹਿਲੇ 'ਚ ਵੀ ਮਸਾਂ ਤੁਰਦਾ ਵਾ, ਪੂਰਾ ਲੋਡ ਤੇ ਆ ਯਾਨੀ ਟਰੈਕਟਰ। ਦੰਦੇ ਨਾਲ ਦੰਦਾ ਫਸਿਆ ਆਉਂਦਾ ਮੱਕੀ ਦਾ, ਯਾਨੀ ਛੱਲੀ ਦਾ ਛੱਲੀ ਚੜੀ ਆਉਂਦੀ ਆ, ਲੜ ਨਾਲ ਲੜ ਜਾਣੀ ਮੱਕੀ ਦਾ ਜੁੜਿਆ ਹੋਇਆ ਪੂਰਾ। ਕੰਮ ਬਸ ਆਹੀ ਮਾੜਾ ਜਿਹਾ ਖੱਜਲ ਖਵਾਰੀ ਜਿਹੀ ਵਾਲਾ ਲੱਗਦਾ, ਤੇ ਵੀ ਟਰਾਲੀਆਂ ਅਦਲਾ ਬਦਲੀ ਕਰਨੀ ਪੈਂਦੀ। ਅੱਜ ਪਾਈਪਾਂ ਜਿਹੀਆਂ ਲਾਈ ਜਾਂਦੇ ਆ, ਕਦੇ ਲਾਈ ਜਾਂਦੇ ਆ, ਹਰੇਕ ਗੇੜੇ ਮਗਰ ਪਾਈਪ ਲਾਉਣੀ ਪੈਂਦੀ ਆ, ਲਾਉਣੀ ਪੈਂਦੀ ਆ। ਤੇ ਬਾਕੀ ਚੱਲ ਕੋਈ ਚੱਕਰ ਨਹੀਂ ਗਾ, ਕੰਮ ਚੱਲ ਗਿਆ ਆਪਣਾ। ਵਿਚਾਲੇ ਗੇਟ ਜਿਹਾ ਗਿੱਲਾ ਸੀਗਾ ਸਾਹਮਣੇ, ਤੇ ਬਾਕੀ ਪਰੇ ਹੁਣ ਘੇਰਾ ਜਿਹੜਾ ਉਹ ਵੀ ਠੀਕ ਆ, ਟਰੈਕਟਰ ਖਿੱਚੀ ਜਾਂਦਾ, ਜਾਣੀ ਇੱਕ ਪੱਤੀ ਘੱਟ ਭਰਾ ਲੈਂਦੇ ਆ, ਜਿਵੇਂ ਆ ਚੌਦਾਂ ਫੁੱਟੀਆਂ ਟਰਾਲੀ ਆ ਤੇ ਬਾਰਾਂ ਫੁੱਟੀ ਦਾ ਫੁੱਲ ਖਿੱਚ ਦਿੰਦਾ ਫੋਰ ਬਾਈ ਫੋਰ। ਇਹ ਵੱਡਾ ਫਿਰ ਹੁਣ ਤਰਵੰਜਾ ਦਸ ਇੱਥੇ ਲਾਇਆ ਫੋਰ ਬਾਈ ਫੋਰ ਟਰਾਲੀਆਂ ਭਰਨ ਤੇ, ਤੇ ਛੋਟੇ ਲਾਈ ਆਉਂਦੇ ਆ ਗੇੜੇ, ਜਾਣੀ ਲਾਈ ਜਾਂਦੇ ਆ। ਕਿਵੇਂ ਆ ਫਿਰ, ਕੱਢਦੀ ਆ ਵੱਟ, ਪਾਉਂਦੀ ਆ ਵੱਟ ਪੂਰਾ, ਬਣੂਗਾ ਕਿਸੇ ਪਾਸੇ ਫੇਰ।
ਹਾਂ ਹਾਂ।
ਅੱਜ ਫੋਨ ਵੀ ਸੁਬਾਹ ਡਿੱਗ ਕੇ ਕਿਚਰਾ ਕਿਚਰਾ ਜਿਹਾ ਹੋ ਗਿਆ। ਹੁਣ ਵੀਡੀਓ ਚੱਲਦੀ ਆ ਇਹਦੇ ਨਾਲ, ਪਰ ਬਣੀ ਜਾਂਦੀ ਹੈ। ਬਾਕੀ ਹੁਣ ਬਣਾ ਕੇ ਦੇਖਾਂਗੇ ਵੀਡੀਓ ਜਦੋਂ ਐਡਿਟ ਕੀਤੀ ਵੀ ਕਿੱਦਾਂ ਦੀ ਆ। ਤੇ ਇਹ ਚ ਦੀਂਦਾ ਦੂੰਦਾ ਘੱਟ ਹੀ ਆ ਹੁਣ। ਤੇ ਬਾਕੀ ਦੇਖ ਸਕਦੇ ਆ ਟੋਆ ਸੈੱਟ ਬੈਟ ਇੱਥੇ ਖੌਰੂ ਜਿਹਾ ਪਿਆ ਸੀ, ਪਰ ਹੁਣ ਲੀਆਂ ਜਿਹੀਆਂ ਬਣ ਗਈਆਂ, ਤੇ ਇਹ ਚਾਰ ਤਾਂ ਰਹਿ ਜਾਣਾ ਬਾਹਰ। ਇੱਥੇ ਤੁਹਾਨੂੰ ਕਹੇ ਤੂੜੀ ਖਿਲਾਰ ਦੋ, ਖਿਲਾਰਦੇ ਤਾਂ ਹੈ ਨਹੀਂ ਗੇ, ਮਿੱਟੀ ਪੱਟਿਆ ਹੋਇਆ ਕਿੰਨਾ। ਫੇਰ ਖਿਲਾਰ ਲਓ ਦੋ ਚਾਰ, ਫੇਰ ਆ ਗਿਆ, ਫੇਰ ਕੀ ਹੋ ਗਿਆ? ਦੋ ਚਾਰ ਪੱਲੀ ਹੋਰ ਖਿਲਾਰ ਲਓ, ਕੋਈ ਗੱਲ ਨਹੀਂ, ਇੱਥੇ ਕੁਝ ਨਹੀਂ ਹੁੰਦਾ। ਆਹ ਅਚਾਰ ਸਾਫ਼ ਰਹੂਗਾ ਨਹੀਂ, ਸਾਰੇ 'ਚ ਮਿੱਟੀ ਮਿਲ ਕੇ ਸਾਰਾ ਬਾਹਰ ਕੱਢਣਾ ਪੈਣਾ ਇੰਨਾ ਮੂਹਰਿਓਂ।
ਤੇ ਠੀਕ ਆ, ਬਾਕੀ ਲਤੜਾਈ ਹੋ ਜਾਂਦੀ ਹੈ ਨਾਲ ਦੀ ਨਾਲ। ਟਰੈਕਟਰ ਇੱਕ ਇੱਥੇ ਛੱਡਿਆ ਹੋਇਆ। ਰੋਟੀ ਰਾਟੀ ਖਾ ਕੇ ਲੱਗਿਆ ਦੁਬਾਰਾ ਕੰਮ ਚਲਾਉਣ ਫੇਰ। ਤੇ ਗਰਮੀ ਨੇ ਜਾਣੀ ਪੂਰਾ ਕੀੜਾ ਚਾੜਿਆ ਹੋਇਆ ਵਾ। ਤੇ ਧੁੱਪ ਵੈਸੇ ਨਿਕਲਿਆ ਹੀ ਵਧੀਆ, ਸਵੇਰੇ ਲੱਗਦਾ ਸੀ ਕੰਮ ਚੱਲਣਾ ਨਹੀਂ ਗਾ, ਤੇ ਪਰ ਕੰਮ ਰੁੜਿਆ ਬਹੁਤ ਵਧੀਆ। ਤੇ ਹੁਣ ਜਾਣਾ ਧੁੱਪ ਵਾਲੀ ਮੋਟਰ ਤੇ ਆ ਵਾ, ਇੱਕ ਟਰਾਲੀ ਰਹਿ ਗਈ ਮੈਨੂੰ ਲੱਗਦਾ ਪੈ ਹੀ ਜਾਊ, ਜੇ ਇੱਕ ਅੱਧੀ ਵੱਟ ਰਹੀ ਤਾਂ ਦੇਖੋ। ਤੇ ਇੱਧਰ ਤਾਂ ਦੋ ਕੁ ਤਿੰਨ ਵੱਟੇ ਹੀ ਉਧਰ ਹੈਗੇ, ਚਾਰ ਪੰਜ ਮੈਨੂੰ ਲੱਗਦਾ ਪੈ ਜਾਣਾ ਇਹ 'ਚ। ਤੇ ਬਾਕੀ ਬਸ ਆਹੀ ਸੀਗਾ ਤਾਂ ਕੰਮਣ ਜਿਹਾ ਜਿਹੜਾ ਟਰਾਲੀਆਂ ਬਦਲੀ ਕਰਨੀਆਂ ਪੈਂਦੀਆਂ ਵੀ ਆ ਇਹਦੇ ਵੱਡੇ ਨਾਲ ਭਰ ਲਈਆਂ ਜਾਣੀ ਆਪਾਂ, ਤੇ ਕੰਮ ਸੈੱਟ ਆ, ਬਾਕੀ ਤੁਰਿਆ ਆਉਂਦਾ ਜਾਣੀ। ਉਹ ਉਧਰ ਡਰ ਸੀਗਾ ਤੇ ਸੁੱਖੇ ਦੀ ਡਿਊਟੀ ਲਾਤੀ ਸੈਟੀ ਵਾਲੇ ਟਰੈਕਟਰ ਦੀ ਵੀ ਇਹਨੂੰ ਦੋਹਰ ਲਾ ਦੇ ਰੂਟਾਵੇਟਰ ਨਾ, ਤੇ ਵਿਚਾਲੇ ਵੱਟ ਪਾ ਗਿਆ। ਅੱਜ ਬਾਰੀ ਕੱਸੀ ਦੀ ਰਾਤ ਨੂੰ ਆ, ਤੇ ਹੋ ਸਕਦਾ ਜੇ ਲੋਟ ਆ ਗਿਆ ਕੰਮ ਤੇ ਇਹਨੂੰ ਭਰ ਦਾਂਗੇ। ਤੇ ਇਹਦਾ ਜਾਣੀ ਸੁਹਾਗਾ ਮਾਰ ਕੇ ਸੁੱਕਾ ਹੀ ਕੱਦੂ ਕਰਨਾ, ਕਹਿਣ ਦਾ ਮਤਲਬ। ਆ ਕੇ ਧੁੱਪ ਵਾਲੀ ਮੋਟਰ ਤੇ ਕੰਮ ਉਧਰ ਨਿਬੜ ਗਿਆ, ਚਾਰ ਵੱਜ ਗਏ ਆ। ਤੇ ਇਹਦਾ ਕੰਮ ਬਾਹਲਾ ਨਹੀਂ ਹੈਗਾ, ਘੇਰਾ ਲੰਮਾ ਬਹੁਤ ਆ ਇੱਧਰ ਨੂੰ, ਲੰਬਾਈ ਇਹਦੀ ਤਿੰਨ ਕਿੱਲੇ ਹੋਣੀ ਆ ਘੱਟੋ ਘੱਟ। ਤੇ ਬਾਕੀ ਦੇਖਦੇ ਆ ਕਿਵੇਂ ਚੱਲਦਾ ਕੰਮ। ਬਾਕੀ ਦੇਖੋ ਸੰਗਲ ਸੁੰਗਲ ਪਾ ਕੇ, ਟੋਜਨ ਪਾ ਕੇ ਜਾਣੀ ਕੰਮ ਚੱਲ ਪੂ ਮੈਨੂੰ ਲੱਗਦਾ। ਤੇ ਮਜੀਤਾ ਲੱਗਿਆ ਹੋਇਆ ਉਧਰ ਰੂਟਾਵੇਟਰ ਤੇ ਗੇੜੇ ਲਾਉਣ ਖਾਲਾਂ ਤੇ। ਗਰਮੀ ਲੱਗਦਾ ਹੈ? ਚੱਲ ਆਹੀ ਘੇਰਾ ਇਹਨਾਂ ਦਾ ਦੇਖੋ, ਸਿੱਧਾ ਹੋ ਜੂ ਛੇਤੀ, ਚੱਲ ਪੂਗਾ ਕੰਮ, ਨਿਬੜ ਜਾਵੇ ਤਾਂ ਵਧੀਆ ਵਾ। ਆਉਣ ਦੇ ਆਉਣ ਦੇ ਪਰੇ ਨੂੰ, ਬਸ ਇੱਥੋਂ ਦੇਖ ਕੇ ਲਈ ਚੱਲ, ਥੱਲੇ ਦੇਖ ਕੇ ਲਈ ਚੱਲ ਆਹ। ਤੇ ਇੱਧਰ ਟਰਾਲੀ ਫਸ ਗਈ ਸੀ ਬਾਰਾਂ ਫੁੱਟੀ, ਤੇ ਗੱਲ ਜੀ ਬਣਦੀ ਨੀ ਗੀ, ਖੋਭਣ ਜ਼ਿਆਦੇ ਆ। ਮੀਂਹ ਅੱਜ ਵਾਲਾ ਵੀ ਕਾਫੀ ਪੈ ਗਿਆ, ਸ਼ਰਾਟਾ ਜਿਹਾ ਇੱਧਰ। ਤੇ ਇੱਧਰ ਪੋਪ ਲਾਇਆ ਵੀ ਇਹਦਾ ਪੁੱਠਾ ਕੀਤਾ ਵਾ, ਪੈਪ ਲਾ ਕੇ ਦੂਜੇ ਪਾਸੇ ਕੱਸਤਾ ਇਹ, ਤੇ ਯਾਨੀ ਟੱਕਰਾਂ ਵਾਲਾ ਕੰਮ ਹੀ ਆ। ਮੀਂਹ ਵੱਧ ਪੈਣ ਦੇ ਕਾਰਨ ਪਹਿਲਾਂ ਪਿਆ ਨਹੀਂ, ਦਸ ਦਿਨ ਹੋ ਗਏ ਉਡੀਕਦਿਆਂ ਨੂੰ, ਤੇ ਹੁਣ ਕੱਲ ਵੀ ਸ਼ਰਾਟਾ ਜਿਹਾ ਪਾ ਗਿਆ ਇੱਧਰਲੇ ਖੇਤ ਤੇ ਅੱਜ ਵੀ। ਤੇ ਬਾਕੀ ਦੇਖਦੇ ਆ ਫਿਰ, ਨਹੀਂ ਫਿਰ ਰੋਕ ਲਾਂਗੇ, ਨਹੀਂ ਫਿਰ ਕਿਵੇਂ ਚੱਲਦਾ ਪ੍ਰੋਗਰਾਮ। ਮੈਂ ਕਰਨ।
ਉਹ ਥੱਬੇ ਲੱਗੇ ਉਧਰ ਤੁਹਾਡੇ ਮੂਹਰੇ, ਉਹ ਥੱਬੇ ਲੱਗੇ ਉਧਰ। ਹੌਲੀ।